ਇੱਕ ਯੂਟਿਊਬਰ ਅਫਗਾਨਿਸਤਾਨ ਦਾ ਏਰੀਆ ਘੁੰਮ ਰਿਹਾ ਹੈ, ਅਲੱਗ-ਅਲੱਗ ਏਰੀਆ ਵਿੱਚ ਜਾ ਕੇ ਪੁੱਛ ਰਿਹਾ ਹਰੀ ਸਿੰਘ ਨਲੂਆ ਬਾਰੇ।
हरि सिंह नलवा को जानते हो?
हरि सिंह नलवा नहीं जी।
ਉਹ ਇਲਾਕਾ ਉਹ ਹੈ ਹੀ ਨਹੀਂ ਹੈ ਜੋ ਹਰੀ ਸਿੰਘ ਨਲਵਾ ਨੇ ਜਿੱਤਿਆ ਸੀਗਾ। ਇਹ ਤਾਂ ਉਹ ਗੱਲ ਹੋ ਗਈ ਕਿ ਕੋਈ ਗੁਰਦਾਸਪੁਰ ਆ ਕੇ ਲਾਹੌਰ ਦਾ ਕਿਲ੍ਹਾ ਲੱਭੀ ਜਾਵੇ। ਸਾਨੂੰ ਦੇਖਣਾ ਪੈਣਾ ਕਿ ਅਸੀਂ ਬੋਲ ਕਿਹਦੇ ਬਾਰੇ ਰਹੇ ਹਾਂ। ਹਰੀ ਸਿੰਘ ਨਲਵਾ ਕੋਈ ਰਾਹ ਤੁਰਿਆ ਜਾਂਦਾ ਬੰਦਾ ਨਹੀਂ ਸੀਗਾ। 7 ਸਾਲ ਦੀ ਉਮਰ ਸੀ ਹਰੀ ਸਿੰਘ ਨਲਵਾ ਦੀ ਜਦੋਂ ਪਿਓ ਦਾ ਸਾਇਆ ਸਿਰ ਤੋਂ ਉੱਠ ਗਿਆ ਸੀ। 14 ਸਾਲ ਦੀ ਉਮਰ 'ਚ ਖਾਲਸਾ ਫੌਜ 'ਚ ਭਰਤੀ ਹੋ ਗਿਆ ਸੀ। 15 ਸਾਲ ਦੀ ਉਮਰ 'ਚ ਸ਼ੇਰ ਦਾ ਜਬਾੜਾ ਪਾੜ ਕੇ ਰੱਖਤਾ ਸੀ।
ਪਰ ਉਸ ਵੀਡੀਓ ਦੇ ਵਿੱਚ ਨੌਜਵਾਨ ਕਹਿ ਰਿਹਾ ਹੈ ਕਿ ਸਿੱਖ ਰਾਜ ਬਹੁਤ ਛੋਟੇ ਜਿਹੇ ਹਿੱਸੇ ਤੇ ਸੀ ਅਫਗਾਨਿਸਤਾਨ।
ਉਹ ਛੋਟਾ ਹਿੱਸਾ ਅਫਗਾਨਿਸਤਾਨ ਦਾ ਸੀਗਾ ਪਿਸ਼ਾਵਰ ਤੇ ਜਮਰੌਦ। ਪਿਸ਼ਾਵਰ ਪਿਛਲੇ 800 ਸਾਲਾਂ ਤੋਂ ਅਫਗਾਨੀਆਂ ਦੇ ਕਬਜ਼ੇ ਹੇਠ ਸੀਗਾ। 800 ਸਾਲ ਬਾਅਦ ਜੇ ਕਿਸੇ ਨੇ ਜਿੱਤਿਆ ਪਿਸ਼ਾਵਰ ਤਾਂ ਉਹ ਹਰੀ ਸਿੰਘ ਨਲਵਾ ਨੇ ਜਿੱਤਿਆ। ਉਸ ਤੋਂ ਬਾਅਦ ਜਿੱਤਿਆ ਫਿਰ ਜਮਰੌਦ, ਤੇ ਉਹ ਬੱਬਰ ਸ਼ੇਰ ਜਰਨੈਲ ਹਰੀ ਸਿੰਘ ਨਲਵਾ ਨੇ ਖੈਬਰ ਦਰਾ ਦਾ ਮੂੰਹ ਬੰਦ ਕਰਤਾ ਸੀਗਾ ਜਮਰੌਦ ਜਿੱਤ ਕੇ। ਔਰ ਜਮਰੌਦ ਕੋਈ ਆਮ ਇਲਾਕਾ ਨਹੀਂ ਸੀਗਾ। ਜਮਰੌਦ ਜਿਹੜਾ ਕਿਸੇ ਤੋਂ ਨਹੀਂ ਜਿੱਤਿਆ ਜਾ ਸਕਿਆ ਸੀਗਾ, ਜਿੱਥੇ ਸਿਕੰਦਰ ਵੀ ਪੂਰੀ ਦੁਨੀਆ ਜਿੱਤਣ ਤੋਂ ਬਾਅਦ ਆ ਕੇ ਗੋਡੇ ਟੇਕ ਗਿਆ ਸੀਗਾ। ਅਮਰੀਕਾ ਨੇ 110 ਮਿਲੀਅਨ ਡਾਲਰ ਖਰਚ ਤੇ ਜਮਰੌਦ ਜਿੱਤਣ ਵਾਸਤੇ। ਲੈਪਲ ਗ੍ਰਿਫਨ, ਉਹ ਤਾਂ ਪੰਜਾਬੀ ਨਹੀਂ ਸੀ, ਉਹ ਹਰੀ ਸਿੰਘ ਨਲਵੇ ਬਾਰੇ ਕੀ ਲਿਖਦਾ ਹੈ ਉਹ ਪੜ੍ਹ ਲਓ ਤੁਸੀਂ। 1881 ਚ ਇੱਕ ਟਿਟਬਿਟਸ ਅਖਬਾਰ ਆਉਂਦੀ ਸੀ, ਇੰਗਲੈਂਡ ਤੋਂ ਛਪਦੀ ਸੀ। ਦੁਨੀਆ ਦਾ ਸਭ ਤੋਂ ਮਹਾਨ ਜਰਨੈਲ ਉਸ ਇੰਗਲੈਂਡ ਦੀ ਅਖਬਾਰ ਨੇ ਕਿਹਨੂੰ ਮੰਨਿਆ? ਸਰਦਾਰ ਹਰੀ ਸਿੰਘ ਨਲਵਾ ਨੂੰ। ਜਿਸ ਕਮਰੇ ਦੇ ਅੰਦਰ ਹਰੀ ਸਿੰਘ ਨਲਵਾ ਨੇ ਆਪਣੇ ਆਖਰੀ ਸਾਹ ਲਏ ਸੀ, ਉਸ ਕਮਰੇ ਦੇ ਬਾਹਰ ਲੱਗੀ ਤਖਤੀ ਤੇ ਫਾਰਸੀ 'ਚ ਅੱਜ ਵੀ ਹਰੀ ਸਿੰਘ ਨਲਵਾ ਦਾ ਨਾਮ ਲਿਖਿਆ ਹੋਇਆ ਹੈ। ਇਤਿਹਾਸ 'ਚੋਂ ਮਿਟਾ ਸਕਦੇ ਹੋ ਤੁਸੀਂ ਹਰੀ ਸਿੰਘ ਨਲਵਾ ਦਾ ਨਾਮ, ਪਰ ਉਹ ਮਿੱਟੀ ਦੇ ਉਸ ਖੌਫ 'ਚੋਂ ਕਿਵੇਂ ਮਿਟਾ ਦੋਗੇ ਤੁਸੀਂ ਹਰੀ ਸਿੰਘ ਨਲਵਾ?